ਇਹ ਫਿਰ ਸੱਚੇ ਪਾਤਸ਼ਾਹ ਕਹਿਣ ਲੱਗੇ, ਵੈਦ ਹਰਦਾਸ, ਸਭ ਤੋਂ ਵੱਡਾ ਦੁੱਖ ਹੈ ਸ੍ਰਿਸ਼ਟੀ ਦੇ ਜੀਵਾਂ ਨੂੰ ਵਿਛੋੜੇ ਦਾ। ਤੇ ਇਹ ਕੋਈ ਇੱਕ ਅੱਧੇ ਜਨਮ ਦਾ ਨਹੀਂ ਹੈ, ਪਤਾ ਨਹੀਂ ਕਈ ਯੁੱਗ ਲੰਘ ਗਏ ਇਸ ਵਿਛੋੜੇ ਦੇ ਵਿੱਚ, ਦੁੱਖ ਵਿਛੋੜਾ। ਪਰ ਇਹ ਪੈਦਾ ਪਤਾ ਕਿਉਂ ਹੋਏ? ਇੱਕ ਦੁੱਖ ਭੂਖ, ਇਸ ਭੁੱਖ ਨੇ ਪੈਦਾ ਕੀਤੇ। ਉਹ ਭੁੱਖ ਪਤਾ ਕਾਹਦੀ? ਆਸਾ ਤੇ ਤ੍ਰਿਸ਼ਨਾ ਦੀ। ਇਹ ਵੀ ਜ਼ਿਕਰ ਹੈ ਜੀ ਧਰਮ ਗ੍ਰੰਥਾਂ ਵਿੱਚ, ਮਨੁੱਖ ਇੱਕ ਇੱਛਾ ਕਰਦਾ ਨਾ ਜੀ, ਉਹਦੀ ਪੂਰਤੀ ਵਾਸਤੇ ਕੁਝ ਖਲਾ, ਕੁਝ ਸਮਾਂ ਲੱਗਦਾ। ਉਹ ਇੱਛਾ ਜਦੋਂ ਤੱਕ ਪੂਰੀ ਹੁੰਦੀ ਹੈ, ਉਹ ਘੱਟੋ ਘੱਟ ਪੰਜਾਂ ਨੂੰ ਹੋਰ ਜਨਮ ਦੇ ਕੇ ਫੇਰ ਪੂਰੀ ਹੁੰਦੀ ਹੈ। ਇੱਕ ਪੂਰੀ ਹੋ ਗਈ ਤੇ ਪੰਜ ਮਗਰ ਹੋਰ ਹੋ ਗਈਆਂ ਨਾ ਜੀ। ਜਦੋਂ ਉਹ ਪੰਜ ਪੂਰੀਆਂ ਹੋਣੀਆਂ ਨਾ ਜੀ, ਤੇ ਉਹਨਾਂ ਪੰਜਾਂ ਤੋਂ ਪੰਜੀ ਹੋਰ ਖੜੀਆਂ ਹੋ ਜਾਣੀਆਂ, ਉਹਨਾਂ ਪੰਜਾਂ ਨੇ ਫੇਰ ਪੂਰੀਆਂ ਹੋਣੀਆਂ। ਆਪਣੀ ਜ਼ਿੰਦਗੀ ਦੇ ਵਿੱਚ ਨਾ ਜੀ, ਕਿਤੇ ਜਿਹਨੂੰ ਬਾਬਾ ਫਰੀਦ ਜੀ ਨੇ ਕਿਹਾ ਨਾ ਕਿ ਜੇ ਤੂੰ ਅਕਲ ਲਤੀਫ ਕਾਲੇ ਲਿਖ ਨਾ ਲੇਖ, ਆਪਨੜੇ ਗਿਰੀਵਾਨ ਮੈਂ ਸਿਰ ਨੀਵਾਂ ਕਰ ਦੇਖ। ਸੱਚਮੁੱਚ ਕਿਤੇ ਠਾਹ ਨੂੰ ਸਿਰ ਸੁੱਟ ਕੇ ਕਿਤੇ ਅੰਦਰ ਨੂੰ ਵੇਖੋ ਕਿ ਜਦੋਂ ਕੋਈ ਇੱਛਾ ਤੇ ਕਰ ਬਹਿੰਦਾ ਮਨੁੱਖ ਵੀ ਮੈਂ ਵੱਡੀ ਕੋਠੀ ਬਣਾਉਣੀ ਆ, ਉਹ ਇੱਕ ਇੱਛਾ ਸੀ ਵੱਡੀ ਕੋਠੀ ਬਣਾਉਣ ਦੀ, ਉਸ ਇੱਛਾ ਨੇ ਕਈ ਵਰ੍ਹੇ ਜ਼ਿੰਦਗੀ ਦੇ ਲੈ ਲਏ, ਕਿਉਂਕਿ ਉਹਦੇ ਵਾਸਤੇ ਮਾਇਆ ਚਾਹੀਦੀ ਸੀ। ਉਸ ਮਾਇਆ ਦੀ ਪੂਰਤੀ ਵਾਸਤੇ ਫਿਰ ਕਈ ਵਰ੍ਹੇ ਲੰਘ ਗਏ। ਜੇ ਇੱਕ ਵੱਡੀ ਕਾਰ ਦੀ ਇੱਛਾ ਕਰ ਲਈ ਇਹਨੇ, ਉਹ ਕਾਰ ਤੇ ਲੈ ਲਈ, ਜੇ ਉਹਦੇ ਤੇ ਲੋਨ ਕਰਾ ਲਿਆ ਤੇ ਦਸ ਸਾਲ ਉਹ ਲੋਨ ਲਾਹੁੰਦਿਆਂ ਲੰਘ ਗਏ। ਕਿੰਨਾ ਸਮਾਂ ਇੱਕ ਖਵਾਇਸ਼ ਜ਼ਿੰਦਗੀ ਦਾ ਖਾ ਜਾਂਦੀ ਹੈ। ਸੱਚੇ ਪਾਤਸ਼ਾਹ ਕਹਿਣ ਲੱਗੇ, ਇਹ ਵਿਛੋੜੇ ਦਾ ਜਨਮ ਦਾਤਾ ਆਸਾ ਤੇ ਮਨਸਾ, ਦੁੱਖ ਵਿਛੋੜਾ। ਕਿਉਂਕਿ ਉਹਨੇ ਪੁੱਛਿਆ ਵੀ ਰੱਬ ਤੋਂ ਵਿਛੜਦੇ ਕਿਉਂ ਆ ਜੀਵ? ਸਤਿਗੁਰਾਂ ਕਿਹਾ ਦੁੱਖ ਭੂਖ, ਆਸਾ ਤੇ ਇਹ ਜਿਹੜੀ ਤ੍ਰਿਸ਼ਨਾ ਨਾ, ਇਹ ਤ੍ਰਿਸ਼ਨਾ ਵੀ ਇਹ ਵੀ ਮਿਲ ਜੇ, ਇਹ ਵੀ ਮਿਲ ਜੇ, ਇਹ ਵੀ ਮਿਲ ਜੇ, ਕੁਝ ਮਿਲ ਜਾਂਦਾ ਜੀ, ਕੁਝ ਰਹਿ ਜਾਂਦਾ। ਜਿਹੜਾ ਰਹਿ ਜਾਂਦਾ ਉਹ ਇੱਛਾਵਾਂ ਫਿਰ ਦੁਬਾਰਾ ਲੈ ਕੇ ਆ ਜਾਂਦੀਆਂ, ਤੇ ਜਿਵੇਂ ਦੀ ਇੱਛਾ ਹੁੰਦੀ ਹੈ ਉਵੇਂ ਦਾ ਅਗਲਾ ਸਰੀਰ ਭਾਵ ਜੂਨੀ ਮਿਲ ਜਾਂਦੀ ਹੈ। ਫਿਰ ਇਸ ਤੋਂ ਅੱਗੇ ਸੱਚੇ ਪਾਤਸ਼ਾਹ ਕਹਿਣ ਲਈ ਫਰਮਾਉਣ ਲੱਗੇ, ਕਹਿੰਦੇ ਹਰਦਾਸ, ਫਿਰ ਇਸ ਤੋਂ ਬਾਅਦ ਇੱਕ ਡਰ ਪੈਦਾ ਹੁੰਦਾ, ਕਿਉਂਕਿ ਜਨਮ ਸਫਲਾ ਤੇ ਹੋਇਆ ਨਾ, ਉਹ ਕੀ ਇੱਕ ਦੁੱਖ ਸਖਤ ਵਾਰ ਜਮਦੂਤ। ਫਿਰ ਜਮਦੂਤਾਂ ਦਾ ਡਰ ਸਤਾਉਂਦਾ ਵੀ ਅੱਜ ਵੀ ਆਏ, ਹੁਣ ਵੀ ਆਏ ਤੇ ਘੜੀ ਨੂੰ ਵੀ ਆਏ, ਉਹ ਸਿਰ ਦੇ ਉੱਤੇ ਮੰਡਰਾਉਂਦਾ ਰਹਿੰਦਾ ਕਾਲ ਮਨੁੱਖ ਦੇ। ਇੱਕ ਦੁੱਖ ਰੋਗ ਲੱਗੈ ਤਨ ਧਾਏ।
ਤੇ ਇੱਕ ਫਿਰ ਹੋਰ ਇਹਨੂੰ ਦੁੱਖ ਚੰਬੜ ਜਾਂਦਾ, ਉਹ ਹੈ ਅਗਿਆਨਤਾ ਦਾ, ਅਵਿਦਿਆ ਦਾ। ਉਹ ਇੰਨਾ ਸੂਖਮ ਪਰਦਾ ਹੁੰਦਾ। ਐਤਕੀ ਮੇਰਾ ਖਿਆਲ ਇਸ ਵਾਰੀ ਮੰਜੀ ਸਾਹਿਬ ਵੀ ਜ਼ਿਕਰ ਕੀਤਾ ਸੀ, ਉਹ ਇੰਨਾ ਸੂਖਮ ਪਰਦਾ ਵਾ, ਉਹ ਗੁਰੂ ਤੋਂ ਬਿਨਾਂ ਕੋਈ ਹਟਾ ਨਹੀਂ ਸਕਦਾ। ਉਹਦੇ ਆਰ ਪਾਰ ਵੀ ਦਿਖਾਈ ਦਿੰਦਾ। ਉਹ ਪਰਦਾ ਇੰਨਾ ਕੁ ਪਤਲਾ, ਸੱਚੇ ਪਾਤਸ਼ਾਹ ਜੀ ਨੇ ਉਹਦਾ ਜ਼ਿਕਰ ਕੀਤਾ, ਭਾਂਬੀਰੀ ਕੇ ਪਾਤ ਪਾਰ ਦੋ ਕਿ ਤਿਤਲੀ ਦੇ ਖੰਭ ਵਾਂਗ ਪਤਲਾ, ਆਰ ਪਾਰ ਦਿਖਾਈ ਤੇ ਦਿੰਦਾ ਰੱਬ ਤੇ ਸ੍ਰਿਸ਼ਟੀ, ਪਰ ਫੇਰ ਵੀ ਵਿਚਕਾਰ ਉਹ ਕੰਧ ਵਾਂਗ ਹੀ ਹੈ, ਪਤਲਾ ਇੰਨਾ, ਪਰ ਉਹ ਟੁੱਟਦਾ ਨਹੀਂ ਜਦੋਂ ਤੱਕ ਮਨੁੱਖ ਗੁਰੂ ਨੂੰ ਧਾਰਨ ਨਹੀਂ ਕਰਦਾ, ਗੁਰੂ ਵਾਲਾ ਨਹੀਂ ਬਣਦਾ, ਗੁਰੂ ਦੇ ਦੱਸੇ ਉਪਦੇਸ਼ ਤੇ ਚੱਲਦਾ ਨਹੀਂ, ਉਹਦੀ ਕਮਾਈ ਨਹੀਂ ਕਰਦਾ। ਕਿਉਂਕਿ ਗੁਰਮੁਖ ਪਿਆਰੇ ਜ਼ਿਕਰ ਕਰ ਰਹੇ ਸਨ ਨਾ, ਸੱਚਮੁੱਚ ਕਹਿ ਦਿੱਤਾ ਜਾਂਦਾ ਵੀ ਮਨ ਸਾਫ਼ ਹੈ, ਗੁਰੂ ਦੀ ਲੋੜ ਨਹੀਂ। ਪਰ ਅਸਲੀ ਗੱਲ ਆ ਉਹ ਹਾਲੇ ਉਰਲੇ ਹੀ ਕੰਢੇ ਦੀਆਂ ਗੱਲਾਂ ਨੇ, ਇਹ ਤੇ ਪਾਰਲਾ ਕੰਢਾ ਜਦੋਂ ਮਨੁੱਖ ਪਹੁੰਚਦਾ ਫੇਰ ਪਤਾ ਲੱਗਦਾ ਮਨ ਕੀ ਹੈ। ਮਨ ਮਨ ਤੇ ਗੁਰਮੁਖੋ ਵੱਡੇ ਵੱਡੇ ਰਿਸ਼ੀ ਮੁਨੀ, ਆਪਾਂ ਤੇ ਹੈ ਹੀ ਕੁਝ ਨਹੀਂ। ਕਈ ਕਈ ਵਰੇ ਜਿਨ੍ਹਾਂ ਨੇ ਨਾ ਜੀ ਸੈਂਕੜੇ ਵਰੇ ਚੌਂਕੜੇ ਲਾ ਛੱਡੇ, ਮਨ ਤੇ ਉਹਨਾਂ ਦਾ ਡੋਲ ਗਿਆ। ਬੜੇ ਬੜੇ ਜਪੀ ਤਪੀ ਰਿਸ਼ੀ ਮੁਨੀ, ਉਹਨਾਂ ਦਾ ਮਨ ਡੋਲ ਗਿਆ। ਇੱਕ ਮੈਂ ਉਦਾਹਰਨ ਦੇ ਦੇਵਾਂ, ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਜ਼ਿਕਰ ਕੀਤਾ ਬ੍ਰਹਮੇ ਦਾ, ਕਿਉਂਕਿ ਬ੍ਰਹਮਾ ਇੱਕ ਉਹ ਸ਼ਕਤੀ ਮੰਨਿਆ ਗਿਆ ਜਿਹੜਾ ਸ੍ਰਿਸ਼ਟੀ ਨੂੰ ਪੈਦਾ ਕਰਦਾ। ਪਰਮੇਸ਼ਰ ਨੇ ਸ਼ਕਤੀਆਂ ਬਣਾਈਆਂ ਜੀ ਵੀ ਕੰਮ ਦਿੱਤੇ ਨੇ, ਪਰ ਕੰਟਰੋਲ ਪਰਮੇਸ਼ਰ ਕੋਲ ਹੀ ਹੈ। ਇਹ ਨਹੀਂ ਵੀ ਉਹ ਬ੍ਰਹਮਾ ਹੀ ਕਰਤਾ ਧਰਤਾ, ਨਹੀਂ, ਮਗਰ ਕਰਤਾ ਤੇ ਪਰਮੇਸ਼ਰ ਹੈ, ਉਹ ਤੇ ਉਹਨੇ ਸ਼ਕਤੀਆਂ ਬਣਾਈਆਂ ਅੱਗੇ। ਪਰ ਉਹਦੇ ਬਾਰੇ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਜ਼ਿਕਰ ਕੀਤਾ। ਮੈਂ ਤਾਂ ਜ਼ਿਕਰ ਕਿਉਂਕਿ ਬ੍ਰਹਮਾ ਕਹਿੰਦੇ ਜਦੋਂ ਕਥਾ ਕਰਦਾ ਹੁੰਦਾ ਸੀ ਨਾ, ਤੇ ਉਹਦੀ ਕਥਾ ਸੰਗਤ ਨਹੀਂ ਸੀ ਸੁਣਨ ਆਉਂਦੀ, ਕਿਉਂਕਿ ਇੰਨੀ ਉੱਚੀ ਅਵਸਥਾ ਦਾ ਸੀ ਉਹ ਮਾਲਕ। ਉਹਦੀ ਕਥਾ ਸੁਣਨ ਆਉਂਦੇ ਸਨ ਬੜੇ ਬੜੇ ਰਿਸ਼ੀ, ਬੜੇ ਬੜੇ ਜਪੀਸ਼ਵਰ ਤਪੀਸ਼ਵਰ, ਉਹ ਜਾ ਕੇ ਫਿਰ ਸੰਗਤ ਨੂੰ ਕਥਾ ਸੁਣਾਉਂਦੇ ਹੁੰਦੇ ਸਨ। ਕਿੰਨਾ ਕੁ ਮਹਾਨ ਹੋਵੇਗਾ, ਸ਼ਿਵ ਜੀ ਵੀ ਉਹਦੇ ਬ੍ਰਹਮਾ ਦੇ ਸਾਹਮਣੇ ਬਹਿ ਕੇ ਉਹਦੀ ਕਥਾ ਸੁਣਦਾ ਹੁੰਦਾ ਸੀ। ਪਰ ਪਤਾ ਜੀ ਮਨ, ਮੈਂ ਤਾਂ ਵੀ ਕਹਿ ਤਾਂ ਦਿੱਤਾ ਜਾਂਦਾ ਨਾ, ਮਨ ਸਾਫ਼ ਆ, ਗੁਰੂ ਦੀ ਲੋੜ ਨਹੀਂ। ਸੱਚਮੁੱਚ ਇਸ ਆਤਮਾ ਨੂੰ ਬਚਾ ਸਕਦਾ ਆਵਾਗੌਣ ਦੇ ਚੱਕਰ ਤੋਂ ਤੇ ਉਹ ਗੁਰੂ ਹੀ ਹੈ। ਗੁਰੂ ਤੋਂ ਬਿਨਾਂ ਪਾਰ ਉਤਾਰਾ ਨਹੀਂ ਆਉਣਾ ਜੀ। ਤਾਂ ਇਹ ਵਿਧੀ ਵਿਧਾਨ ਸਾਨੂੰ ਗੁਰੂ ਸਾਹਿਬ ਜੀ ਨੇ ਦਿੱਤਾ ਕਿ ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ, ਸਿੰਘ ਸਜੋ, ਰਾਹ ਹੋਰ ਕੋਈ ਨਹੀਂ। ਗੱਲਾਂ ਜਿੰਨੀਆਂ ਮਰਜ਼ੀ ਹੈਗੀਆਂ।